ਦੇਖੋ, ਇਹ ਜਿਹੜਾ ਚੰਡੀਗੜ੍ਹ ਏਅਰਪੋਰਟ ਤੇ ਅੱਜ ਘਟਨਾ ਵਾਪਰੀ ਹੈ, ਜਿਹਦੇ ਵਿੱਚ ਕੰਗਣਾ ਰਣੌਤ ਔਰ ਜਿਹੜੀ ਸੀ I S F ਦੀ ਮੁਲਾਜ਼ਮ ਕੁਲਵਿੰਦਰ ਕੌਰ ਦੇ ਵਿੱਚ ਕੋਈ ਡਿਸਪਿਊਟ ਖੜਾ ਹੋਇਆ ਹੈ ਔਰ ਉਹਦੇ ਵਿੱਚ ਜਿਹੜਾ ਮੁਤਲਕ ਜਿਹੜਾ ਡਿਪਾਰਟਮੈਂਟ ਉਹਨਾਂ ਦਾ, ਉਹਨੇ ਤੁਰੰਤ ਉਹ 'ਤੇ ਕਾਰਵਾਈ ਕਰਦੇ ਹੋਏ ਉਹਨੂੰ ਸਸਪੈਂਡ ਕਰਤਾ। ਨਾ ਉਹਦੀ ਪੂਰੀ ਜਾਂਚ ਕੀਤੀ ਹਾਲੇ, ਨਾ ਪੂਰੀ ਵੀਡੀਓ ਨਜ਼ਰ ਆਈ ਕਿ ਇਹ ਵਾਕਿਆ ਸ਼ੁਰੂ ਕਿੱਥੋਂ ਹੋਇਆ, ਕਿਉਂਕਿ ਚੈਕਿੰਗ ਦੌਰਾਨ ਇਹ ਵਾਕਿਆ ਸ਼ੁਰੂ ਹੋਇਆ। ਸੋ ਸਾਰੀ ਉਹਦੀ ਜਾਂਚ ਹੋਣ ਤੇ ਫੇਰ ਹੀ ਉਹ 'ਤੇ ਕੋਈ ਕਾਰਵਾਈ ਬਣਦੀ ਆ, ਉਹ ਵੀ ਨਹੀਂ ਬਣਦੀ। ਅਸੀਂ ਭਾਰਤੀ ਕਿਸਾਨ ਯੂਨੀਅਨ ਦੁਆਬਾ ਔਰ ਸਾਰੀਆਂ ਕਿਸਾਨ ਜਥੇਬੰਦੀਆਂ ਕੁਲਵਿੰਦਰ ਕੌਰ ਦੇ ਨਾਲ ਖੜੀਆਂ, ਉਹਨਾਂ ਦੇ ਪਰਿਵਾਰ ਦੇ ਨਾਲ ਖੜੀਆਂ ਔਰ ਭਾਰਤ ਸਰਕਾਰ ਨੂੰ ਔਰ ਉਹ ਜਿਹੜੀ ਇਹਨਾਂ ਦੀ ਫੋਰਸ ਹੈ ਸੀ I S F, ਉਹਨਾਂ ਦੇ ਜਿੰਨੇ ਮੁਤਲਕ ਆਫੀਸਰ ਨੇ, ਉਹਨਾਂ ਨੂੰ ਅਸੀਂ ਹਦਾਇਤ ਕਰਦੇ ਹਾਂ ਕਿ ਭਾਈ ਅਸੀਂ ਪੂਰਾ ਦੇਸ਼ ਦਾ ਕਿਸਾਨ ਔਰ ਮਜ਼ਦੂਰ ਉਸ ਕੁਲਵਿੰਦਰ ਕੌਰ ਦੇ ਨਾਲ ਖੜੇ ਹਾਂ, ਜਿਹੜੀ ਕੰਗਣਾ ਰਣੌਤ ਗਲਤ ਬਿਆਨਬਾਜ਼ੀ ਕਰਨ ਦੇ ਨਾਂ ਤੇ ਪਹਿਲਾਂ ਮਸ਼ਹੂਰ, ਹੁਣ ਪਹਿਲਾਂ ਵੀ ਕੀਤੀ, ਹੁਣ ਵੀ ਕੀਤੀ। ਸੋ ਇਸ ਕਰਕੇ ਉਸ ਕੰਗਣਾ ਰਣੌਤ ਤੇ ਪਹਿਲਾਂ ਕਾਰਵਾਈ ਕੀਤੀ ਜਾਵੇ। ਅਗਰ ਇਸ ਲੜਕੀ ਨੂੰ ਦੁਬਾਰਾ ਜੁਆਇਨ ਨਹੀਂ ਕੀਤਾ ਜਾਂਦਾ ਤੇ ਅਸੀਂ ਵੱਡਾ ਸੰਘਰਸ਼ ਉਲੀਕਾਂਗੇ। ਅਸੀਂ ਪੂਰੇ ਭਾਰਤ ਦੀਆਂ ਕਿਸਾਨ ਜਥੇਬੰਦੀਆਂ ਕੁਲਵਿੰਦਰ ਕੌਰ ਦੇ ਪਰਿਵਾਰ ਦੇ ਨਾਲ ਔਰ ਕੁਲਵਿੰਦਰ ਕੌਰ ਦੇ ਨਾਲ ਡਟ ਕੇ ਖੜੇ ਹਾਂ।